ਵਿੱਚ ਮੌਸਮ ਨੂੰ ਲੈ ਕੇ ਕੀ ਤਾਜ਼ਾ ਅਪਡੇਟ ਹੈਗਾ ਵਾ, ਇਸ ਦੇ ਬਾਰੇ ਪੂਰੀ ਜਾਣਕਾਰੀ ਦਵਾਂਗੇ। ਇਸ ਵਕਤ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਹਾਂ। ਮੌਸਮ ਵਿਭਾਗ ਦੇ ਮਾਹਿਰ ਡਾਕਟਰ ਕੇ ਕੇ ਗਿੱਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਡਮ, ਮੌਸਮ ਨੂੰ ਲੈ ਕੇ ਤਾਜ਼ਾ ਅਪਡੇਟ ਕੀ ਹੈਗਾ ਵਾ? ਕੱਲ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈਗੀ ਆ, ਆਉਣ ਵਾਲੇ ਦਿਨਾਂ 'ਚ ਕੀ ਬਾਰਿਸ਼ ਪਵੇਗੀ?
ਅਹ ਦੇਖੋ, ਅਗਸਤ ਦਾ ਮਹੀਨਾ ਆਲਮੋਸਟ ਖਤਮ ਹੋਣ ਵਾਲਾ ਹੈ ਔਰ ਅਸੀਂ ਦੇਖਿਆ ਕਿ ਇਸ ਵਾਰੀ ਅਗਸਤ ਦੇ ਵਿੱਚ ਜਿਹੜੀ ਬਾਰਿਸ਼ ਹੈ, ਨਾਰਮਲ ਤੋਂ ਜ਼ਿਆਦਾ ਰਿਕਾਰਡ ਕੀਤੀ ਗਈ ਹੈ। ਨਾਰਮਲੀ ਸਾਡੇ ਕੋਲ ਜਿਹੜੀ ਲੁਧਿਆਣੇ ਦੀ ਇੱਕ ਸੌ ਨੱਬੇ ਮਿਲੀਮੀਟਰ ਬਾਰਿਸ਼ ਹੁੰਦੀ ਹੈ ਤੇ ਦੋ ਸੌ ਚਾਲੀ ਦੇ ਨੀਅਰ ਅਬਾਊਟ ਸਾਡੇ ਕੋਲ ਬਾਰਿਸ਼ ਰਿਕਾਰਡ ਹੋ ਗਈ ਹੈ। ਸੋ ਅ, ਜਿਸ ਤਰ੍ਹਾਂ ਕਿ ਆਪਾਂ ਦੇਖਿਆ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਕਾਫੀ ਬਾਰਿਸ਼ ਹੋਈ ਹੈ, ਪਰ ਸਭ ਤੋਂ ਜ਼ਿਆਦਾ ਜਿਹੜੀ ਬਾਰਿਸ਼ ਹੈ ਲੁਧਿਆਣੇ ਰਿਕਾਰਡ ਕੀਤੀ ਗਈ ਹੈ ਔਰ ਸਭ ਤੋਂ ਘੱਟ ਜੇ ਆਪਾਂ ਗੱਲ ਕਰਦੇ ਹਾਂ ਤਾਂ ਮੋਗੇ ਜ਼ਿਲ੍ਹੇ ਦੇ ਵਿੱਚ ਘੱਟ ਹੋਈ ਹੈ। ਬਾਕੀ ਕਾਫੀ ਬਾਰਿਸ਼ ਕਾਫੀ ਜ਼ਿਲ੍ਹਿਆਂ ਦੇ ਵਿੱਚ ਇਹ ਬਾਰਿਸ਼ ਰਹੀ ਹੈ ਜਿਹੜੀ ਪਿੱਛੇ ਜੇ ਰਹੀ ਹੈ। ਸੋ ਅ, ਇਸ ਬਾਰਿਸ਼ ਨੇ ਜਿਹੜਾ ਸਾਡਾ ਪਿਛਲਾ ਡੈਫਿਸਿਟ ਚੱਲ ਰਿਹਾ ਸੀ, ਉਹਨੂੰ ਵੀ ਕਾਫੀ ਘੱਟ ਕੀਤਾ ਹੈ। ਅ, ਜਿਹੜਾ ਕਿ ਚਾਲੀ ਪਰਸੈਂਟ ਤੱਕ ਡੈਫਿਸਿਟ ਚੱਲ ਰਿਹਾ ਸੀ ਜੂਨ ਜੁਲਾਈ ਦਾ, ਉਹ ਹੁਣ ਸਤਾਈ ਪਰਸੈਂਟ ਤੱਕ ਰਹਿ ਗਿਆ। ਸੋ ਕਾਫੀ ਅ, ਮਤਲਬ ਜਿਹੜੀ ਅਗਸਤ ਦੀ ਬਾਰਿਸ਼ ਨੇ ਅ, ਮਤਲਬ ਫਾਇਦੇਮੰਦ ਰਹੀ ਹੈ। ਅ, ਜੇ ਆਪਾਂ ਫਸਲਾਂ ਦੀ ਗੱਲ ਕਰਦੇ ਹਾਂ ਤਾਂ ਜਿਵੇਂ ਝੋਨੇ ਲਈ ਇਹ ਬਹੁਤ ਵਧੀਆ ਰਹੀ ਹੈ, ਕਿਉਂਕਿ ਜਿੱਥੇ ਵੀ ਪਾਣੀ ਦੀ ਲੋੜ ਸੀਗੀ, ਸਾਨੂੰ ਲੋੜ ਨਹੀਂ ਪਈ ਪਾਣੀ ਲਾਉਣ ਦੀ ਤੇ ਬਾਰਿਸ਼ ਨਾਲ ਇਹਦੀ ਪੂਰਤੀ ਹੋ ਗਈ ਹੈ। ਬਾਕੀ ਕਈ ਜਗ੍ਹਾ ਤੇ ਜਿਸ ਤਰ੍ਹਾਂ ਕਿ ਸਬਜ਼ੀਆਂ ਨੂੰ ਥੋੜਾ ਨੁਕਸਾਨ ਹੋਇਆ ਹੋਣਾ, ਕਿਉਂਕਿ ਹਾਂ, ਪਾਣੀ ਜਿਹੜਾ ਜਿਹੜਾ ਖੇਤਾਂ 'ਚ ਖੜ ਜਾਂਦਾ ਹੈ, ਉਹਦੇ ਨਾਲ ਸਬਜ਼ੀਆਂ ਦੀ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ। ਪਰ ਇਹੀ ਹੈ ਕਿ ਪਾਣੀ ਖੜਾ ਨਾ ਰਹਿਣ ਦਿੱਤਾ ਜਾਵੇ, ਉਹਦੀ ਜਿੰਨਾ ਹੋ ਸਕੇ ਉਹਨੂੰ ਬਾਹਰ ਨਿਕਾਸੀ ਕਰਨ ਦੀ ਕੋਸ਼ਿਸ਼ ਕਰੋ। ਅ, ਜਿਹੜੀਆਂ ਕੋਈ ਵੱਟਾਂ ਬੰਨੇ, ਉਹਨਾਂ ਨੂੰ ਵੀ ਥੋੜਾ ਉੱਚਾ ਕਰਕੇ ਮਜ਼ਬੂਤ ਬਣਾ ਦੇਣਾ ਚਾਹੀਦਾ, ਤਾਂ ਕਿ ਵੀ ਜਿਹੜਾ ਖੜਾ ਪਾਣੀ ਹੈ ਉਹ ਨੁਕਸਾਨ ਨਾ ਕਰੇ, ਪਾਣੀ ਨੂੰ ਕੱਢ ਦੇਣਾ ਚਾਹੀਦਾ।
ਜਿੱਥੇ ਫਲ ਲੱਗਦੇ ਉੱਥੇ ਵੀ ਇਹੀ ਸਿਸਟਮ ਕਰਨਾ ਚਾਹੀਦਾ ਵਾ।
ਅ, ਦੇਖੋ ਹਾਂਜੀ, ਜਿਵੇਂ ਬਾਗਾਂ ਦੇ ਵਿੱਚ ਵੀ ਪਾਣੀ ਜਿਹੜਾ ਖੜਾ ਉਹ ਫਿਰ ਨੁਕਸਾਨ ਹੀ ਕਰਦਾ, ਕਿਉਂਕਿ ਇਹਦੇ ਨਾਲ ਕੁਝ ਨਵੀਂ ਬਿਮਾਰੀਆਂ ਜਾਂ ਕੁਝ ਕੀਟ ਵਗੈਰਾ, ਜੋ ਵੀ ਕੀਟ ਵਗੈਰਾ ਨੇ, ਉਹ ਵੀ ਆ ਸਕਦੇ ਨੇ ਤੇ ਫਿਰ ਉਹ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਦੇ ਆ, ਜਾਂ ਜਦੋਂ ਨਮੀ ਜ਼ਿਆਦਾ ਵੱਧ ਜਾਂਦੀ ਹੈ, ਉਹਦੇ ਨਾਲ ਕਈ ਵਾਰੀ ਹੋਰ ਫੰਗਸ ਕ੍ਰੀਏਟ ਹੋ ਜਾਂਦੀ ਹੈ। ਸੋ ਜਿੰਨਾ ਹੋ ਸਕੇ ਮਤਲਬ ਪਾਣੀ ਦੀ ਨਿਕਾਸੀ ਜਿਹੜੀ ਉਹ ਜ਼ਰੂਰੀ ਹੈ। ਤੇ ਬਾਕੀ ਜਿਵੇਂ ਨਰਮੇ ਲਈ ਵੀ ਇਹ ਅ, ਪਾਣੀ ਜ਼ਿਆਦਾ ਨਹੀਂ ਸਹਾਰ ਸਕਦੀ ਫਸਲ, ਉਹਦੇ ਲਈ ਵੀ ਪਾਣੀ ਜਿਹੜਾ ਉੱਥੇ ਖੜਾ ਨਹੀਂ ਰਹਿਣ ਦੇਣਾ ਚਾਹੀਦਾ। ਬਸ ਝੋਨੇ ਲਈ ਥੋੜਾ ਜਿਹਾ ਫਾਇਦੇਮੰਦ ਸੀ, ਪਰ ਝੋਨੇ ਦੇ ਵਿੱਚ ਵੀ ਪਾਣੀ ਇੰਨਾ ਖੜਾ ਰਹਿਣ ਦੀ ਲੋੜ ਨਹੀਂ ਹੁੰਦੀ। ਬਟ ਇਹ ਹੈ ਕਿ ਵੀ ਜਿੱਥੇ ਉੱਥੇ ਪਾਣੀ ਲਾਉਣਾ ਸੀਗਾ, ਉੱਥੇ ਸਾਨੂੰ ਇਹਦੀ ਹੈ ਵੀ ਇਰੀਗੇਸ਼ਨ ਦੀ ਪੂਰਤੀ ਹੋ ਗਈ ਹੈ। ਤੇ ਬਾਕੀ ਆਉਣ ਵਾਲੇ ਜੇ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਅ, ਹਾਲੇ ਤਾਂ ਦੋ ਤਿੰਨ ਦਿਨ ਸਾਫ਼ ਰਹੂਗਾ ਮੌਸਮ ਤੇ ਚਾਰ ਤੋਂ ਬਾਅਦ ਫਿਰ ਮਤਲਬ ਚਾਂਸਸ ਹੈਗੇ ਆ ਕਿ ਮੌਨਸੂਨ ਰਿਵਾਈਵ ਹੋਏਗੀ ਤੇ ਮਤਲਬ ਬਾਰਿਸ਼ ਜਿਹੜੀ ਹੈ ਉਹ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੋ ਸਕਦੀ ਹੈ।
ਤੇ ਇਹ ਚਾਰ ਤੋਂ ਬਾਅਦ ਜਿਹੜੀ ਬਾਰਿਸ਼ ਰਹੇਗੀ, ਕੋਈ ਅਲਰਟ ਤਾਂ ਨਹੀਂ ਕੁਝ ਹੈਗਾ ਕਿਸੇ ਤਰ੍ਹਾਂ ਦਾ ਕੋਈ?
ਨਹੀਂ, ਐਜ਼ it is Punjab ਲਈ ਕੋਈ ਅਲਰਟ ਨਹੀਂ ਹੈਗਾ। ਤੇ ਬਾਕੀ ਇਹ ਹੈ ਕਿ ਜਿਸ ਤਰ੍ਹਾਂ ਹੁਣ ਬਾਰਿਸ਼ ਹੋਈ ਹੈ, ਇਹਦੇ ਨਾਲ ਟੈਂਪਰੇਚਰਸ ਬਹੁਤ ਫਾਲ ਕੀਤੇ ਹੈ।
ਸਾਡੇ ਕੋਲ ਜਿਵੇਂ ਤੇਤੀ ਡਿਗਰੀ ਤੱਕ ਨਾਰਮਲ ਹੁੰਦਾ ਤੇ ਛੱਬੀ ਡਿਗਰੀ ਕੱਲ੍ਹ ਦਾ ਟੈਂਪਰੇਚਰ ਰਿਕਾਰਡ ਹੋਇਆ, ਸੋ ਸੱਤ ਡਿਗਰੀ ਜਿਹੜਾ ਟੈਂਪਰੇਚਰ ਫਾਲ ਹੋਇਆ ਤੇ ਰਾਤ ਦਾ ਟੈਂਪਰੇਚਰ ਵੀ ਨੀਅਰ ਅਬਾਊਟ ਨਾਰਮਲ ਚੱਲ ਰਿਹਾ। ਤੇ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਥੋੜਾ ਜਿਹਾ ਹਿਊਮਿਡਿਟੀ ਲੈਵਲ ਜਿਵੇਂ ਹੈਗਾ ਤਾਂ ਅਨਕੰਫਰਟ ਰਹੇਗਾ, ਕਿਉਂਕਿ ਸਨੀ ਡੇਜ਼ ਹੋਣਗੇ ਦੋ ਤਿੰਨ ਦਿਨ ਤੇ ਉਸ ਤੋਂ ਬਾਅਦ ਤਿੰਨ ਚਾਰ ਤੋਂ ਬਾਅਦ ਫਿਰ ਦੁਬਾਰਾ ਰੇਨਫਾਲ ਦੇ ਚਾਂਸਸ ਨੇ।
ਬਿਲਕੁਲ, ਮੌਸਮ ਦੇ ਵਿੱਚ ਜਿਹੜੇ ਆ ਬਦਲਾਵ ਨਜ਼ਰ ਆਣਗੇ, ਪਰ ਤਿੰਨ ਤਾਂ ਚਾਰ ਤਰੀਕ ਤੋਂ ਬਾਅਦ ਇਸ ਤਰ੍ਹਾਂ ਦੇ ਬਦਲਾਵ ਨਜ਼ਰ ਆਣਗੇ। ਬਾਰਿਸ਼ ਦੀ ਸੰਭਾਵਨਾ ਜਿਹੜੀ ਆ ਤਿੰਨ ਤਰੀਕ ਤੋਂ ਬਾਅਦ ਦੱਸੀ ਜਾ ਰਹੀ ਆ। ਮੌਸਮ ਵਿਭਾਗ ਦੇ ਮਾਹਿਰ ਜਿਹੜੇ ਡਾਕਟਰ ਕੇ ਕੇ ਗਿੱਲ ਨੇ ਦੱਸਿਆ ਕਿ ਝੋਨੇ ਦੀ ਫਸਲ ਲਈ ਇਹ ਜਿਹੜੀ ਆ ਬਾਰਿਸ਼ ਫਾਇਦੇਮੰਦ ਹੈਗੀ, ਪਰ ਸਬਜ਼ੀਆਂ ਅਤੇ ਜਿੱਥੇ ਫਲ ਲੱਗੇ ਨੇ ਉੱਥੇ ਜਿਹੜਾ ਵਾ ਪਾਣੀ ਜਿਹੜਾ ਵਾ ਖੇਤਾਂ ਦੇ ਵਿੱਚ ਨਾ ਖੜਾ ਕੀਤਾ ਜਾਵੇ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦਰ, jagbani ਟੀਵੀ, ludhiana.